Channel political nature ਵੇਖਣ ਵਾਲੇ ਸਾਰੇ ਦੋਸਤਾਂ ਨੂੰ ਸਤਿ ਸ੍ਰੀ ਅਕਾਲ।
ਸਤਿ ਸ੍ਰੀ ਅਕਾਲ ਜੀ।
ਅੱਜ ਅਸੀਂ ਫੇਰ ਮਿਲੇ ਹਾਂ, ਇਸ ਗੱਲਬਾਤ ਕਰਾਂਗੇ ਐਕਚੁਅਲੀ ਇਨਵਾਇਰਨਮੈਂਟ ਦੇ ਉੱਤੇ। ਅਹ ਜਿਹੜੀਆਂ ਕਲਾਈਮੇਟ ਚੇਂਜਸ ਨੇ, ਉਹਨਾਂ ਦਾ ਬਹੁਤ ਪ੍ਰਭਾਵ ਜਿਹੜਾ ਉਹ ਪੈ ਰਿਹਾ ਸਾਰੀ ਵਾਤਾਵਰਨ ਉੱਤੇ। ਅਤੇ ਪਿਛਲੇ ਕੁਛ ਦਿਨਾਂ 'ਚ ਮੀਂਹ ਵੀ ਪਏ ਨੇ ਪੰਜਾਬ 'ਚ ਦੋ, ਅਤੇ ਅਜੇ ਤੱਕ ਜਿਹੜੀ ਆ ਉਹ ਗਰਮੀ ਹੋਈ ਨਹੀਂ ਜਿਸ ਤਰ੍ਹਾਂ ਦੀ ਹੋਣੀ ਚਾਹੀਦੀ ਸੀ ਪੰਜਾਬ ਦੇ ਵਿੱਚ। ਅਤੇ ਹੋਰ ਸਾਰੇ ਦੁਨੀਆ 'ਤੇ ਵੀ ਵੱਡੀਆਂ ਤਬਦੀਲੀਆਂ ਕਲਾਈਮੇਟ ਚੇਂਜ ਨਾਲ ਵਾਪਰ ਰਹੀਆਂ ਨੇ। ਇਹਨਾਂ ਦੇ ਜਿਹੜਾ ਸਾਡੀ ਹੁਣ ਚੋਣ ਕੰਪੇਨ ਚੱਲ ਰਹੀ ਆ, ਉਹਦੇ ਤੋਂ ਇਹ ਮਸਲਾ ਬਹੁਤ ਦੂਰ ਆ। ਸੋ ਹਾਲਾਂਕਿ ਇਹ ਮੇਨ ਕੰਸਰਨ ਬਣ ਗਿਆ, ਪ੍ਰਮੁੱਖ ਕੰਸਰਨ ਦੁਨੀਆ ਦਾ। ਤੇ ਪਿਛਲੀ ਜਿਹੜੀ ਵੀਡੀਓ ਸੀ, ਉਹਦੇ ਵਿੱਚ ਅਸੀਂ ਇਹ ਡਿਸਕਸ ਵੀ ਕੀਤਾ ਸੀ ਵੀ ਇਹ ਜਿਹੜਾ ਮਸਲਾ ਵਾ ਵੀ ਦੋ ਦੋ ਸਾਲ ਹੋਰ ਨੇ ਸਾਡੇ ਕੋਲ। ਜਿਹੜੇ ਵਰਲਡ ਆਗੂ ਨੇ ਇਨਵਾਇਰਨਮੈਂਟ ਦੇ ਜਾਂ ਯੂ ਐਨ ਓ ਦੇ ਜਿਹੜੇ, ਉਹ ਕਹਿ ਰਹੇ ਨੇ ਵੀ ਸਾਡੇ ਕੋਲ ਦੋ ਸਾਲ ਹੋਰ ਨੇ, ਉਸ ਤੋਂ ਬਾਅਦ ਜਿਹੜੀਆਂ ਨੇ ਵੱਡੇ ਕੈਟਾਸਟ੍ਰੋਫ ਜਾਂ ਬਹੁਤ ਵੱਡੀਆਂ ਕਲਾਈਮੇ ਕਲਾਈਮੇਟ ਦੇ ਜਾਂ ਕਲਾਈਮੇਟ ਡਿਜ਼ਾਸਟਰ ਹੋਣਗੇ ਅਤੇ ਉਹ ਉਹਨਾਂ ਦਾ ਫਿਰ ਅਸੀਂ ਉਹਨਾਂ ਨੂੰ ਫੇਸ ਨਹੀਂ ਕਰ ਸਕਾਂਗੇ। ਸੋ ਇਸੇ ਹੀ ਕੰਟੈਕਸਟ ਦੇ ਵਿੱਚ ਆਪਾਂ ਅੱਜ ਜਿਹੜੀ ਗੱਲਬਾਤ ਕਰਨੀ ਹੈ ਕਿ ਇਹ ਮਸਲਾ ਪੰਜਾਬ ਦੇ ਵਿੱਚ ਕਿਵੇਂ ਆਪਾਂ ਨਜਿੱਠੀਏ ਅਤੇ ਇਹ ਚੋਣਾਂ ਜਿਹੜੀਆਂ ਚੱਲ ਰਹੀਆਂ ਨੇ, ਇੱਕ ਜੂਨ ਨੂੰ ਇੱਥੇ ਪੰਜਾਬ ਦੇ ਵਿੱਚ ਚੋਣ ਅਮਲ ਸ਼ੁਰੂ ਹੋਣਾ, ਅਤੇ ਇਹਨੂੰ ਚੋਣ ਮਸਲਾ ਜਿਹੜਾ ਉਹ ਕਿੱਦਾਂ ਬਣਾਇਆ ਜਾਵੇ। ਸੋ ਆਪਣੇ ਨਾਲ ਜਰਨੈਲ ਸਿੰਘ ਹੋਰੀਂ ਨੇ। ਜਰਨੈਲ ਸਿੰਘ ਉਹ ਸਾਇੰਸ ਦੇ ਸਟੂਡੈਂਟ ਨੇ ਅਤੇ ਇਹਨਾਂ ਮਸਲਿਆਂ 'ਤੇ ਇਹਨਾਂ ਦੀ ਵਿਸ਼ੇਸ਼ ਵਿਸ਼ੇਸ਼ ਹੈਗੀ ਆ ਵੀ ਮਾਹਰ ਨੇ ਮਸਲੇ ਦੇ। ਸੋ ਆਪਾਂ ਗੱਲ ਸ਼ੁਰੂ ਕਰਦੇ ਹਾਂ ਇਸ ਤੇ। ਜਰਨੈਲ ਸਿੰਘ, ਉੱਦਾਂ ਜਿਹੜਾ ਆਪਾਂ ਜੇ ਕਲਾਈਮੇਟ ਦਾ ਓਵਰਆਲ ਮਸਲਾ ਦੇਖੀਏ ਤੇ ਜਿਹੜਾ ਉਹ ਕੀ ਇਹਦੇ ਜਿਹੜੇ ਆਪਾਂ ਇਹ ਮਸਲਾ ਹੈ ਕੀ ਐਕਚੁਅਲੀ ਕਲਾਈਮੇਟ ਚੇਂਜ ਦਾ ਜਿਹੜਾ ਮਸਲਾ, ਜੇ ਆਪਾਂ ਇਹਨਾਂ ਨੂੰ ਸੌਖੇ ਸ਼ਬਦਾਂ 'ਚ, ਥੋੜ੍ਹੇ ਜਿਹੇ ਸ਼ਬਦਾਂ 'ਚ, ਸੰਖੇਪ ਸ਼ਬਦਾਂ 'ਚ ਕਹੀਏ ਤੇ ਇਹ ਕੀ ਹੈਗਾ ਐਕਚੁਅਲੀ?
ਹਾਂਜੀ। ਇਸ ਤਰ੍ਹਾਂ ਕਿ ਸਾਡਾ ਜਿਹੜਾ ਵਾਤਾਵਰਨ ਆ, ਉਹਦੇ ਵਿੱਚ ਸਾਡੀਆਂ ਜਿਹੜੀਆਂ ਗੈਸਾਂ ਦਾ ਸੰਤੁਲਨ ਆ,
ਹੂੰ
ਜੋ ਕਿ ਇੰਡਸਟਰੀਅਲ ਰੈਵੋਲਿਊਸ਼ਨ ਦੇ ਨਾਲ ਹੀ, ਕਿਉਂਕਿ ਉਸ ਵੇਲੇ ਜਿਹੜੀਆਂ ਕੋਲ ਬੇਸਡ ਇੰਡਸਟਰੀ ਪਹਿਲਾਂ ਬਹੁਤ ਜ਼ਿਆਦਾ ਲੱਗੀ, ਸੋ ਸਾਡੀਆਂ ਨੇ ਫੋਸਲ ਫਿਊਲਸ ਬਰਨ ਕਰਕੇ ਜਿਹੜੀ ਸਾਡੇ ਵਾਤਾਵਰਨ ਦੇ ਵਿੱਚ ਕਾਰਬਨ ਡਾਈਆਕਸਾਈਡ ਦਾ ਐਮਿਸ਼ਨ ਜਿਹੜਾ ਸੀ, ਉਹ ਫੈਕਟਰੀਆਂ ਤੋਂ ਹੋਣਾ ਸ਼ੁਰੂ ਹੋ ਗਿਆ।
ਹੂੰ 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 ਹੂੰ
ਹੌਲੀ ਹੌਲੀ ਸਮੇਂ ਦੇ ਨਾਲ ਇਹਨਾਂ ਫੈਕਟਰੀਆਂ ਦਾ ਵਾਧਾ ਹੁੰਦਾ ਗਿਆ।
ਹੂੰ ਹੂੰ
ਸਾਡੇ ਜਿਹੜੀਆਂ ਵਹੀਕੂਲਰ ਐਮਿਸ਼ਨਸ ਨੇ, ਕਿਉਂਕਿ ਸਾਡੀਆਂ ਜਿਹੜੀਆਂ ਕਾਰਾਂ, ਗੱਡੀਆਂ, ਟ੍ਰੇਨਾਂ, ਸੋ ਇਹਨਾਂ ਦਾ ਵੀ ਜਾਲ ਪੂਰੀ ਧਰਤੀ 'ਤੇ ਵਿਛਿਆ ਅਤੇ ਘਰ ਘਰ ਇਹ ਵਹੀਕਲ ਪਹੁੰਚੇ ਅਤੇ ਉਹਨਾਂ ਦੇ ਵਿੱਚ ਵੀ ਹਾਈਡਰੋਕਾਰਬਨ ਜਿਹੜੇ ਬੇਸ ਫਿਊਲ ਨੇ, ਚਾਹੇ ਪੈਟਰੋਲ ਆ, ਡੀਜ਼ਲ ਆ, ਇਹਨਾਂ ਦੀ ਜਿਹੜੀ ਆ ਖਪਤ ਵਧੀ ਅਤੇ ਉਹਦੇ ਨਾਲ ਜਿਹੜਾ ਐਮਿਸ਼ਨ ਸੀ ਇਹਨਾਂ ਗੈਸਾਂ ਦਾ, ਉਹ ਵੀ ਸਾਡੇ ਵਾਤਾਵਰਨ ਦੇ ਵਿੱਚ ਗਿਆ।
ਹੂੰ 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 ਹੂੰ
ਇਹਦੇ ਨਾਲ ਆ ਜਿਹੜੀ ਸਾਡੀ ਡੇਅਰੀ ਫਾਰਮਿੰਗ ਆ, ਬਹੁਤ ਵੱਡੇ ਪੱਧਰ 'ਤੇ ਆਪਣੀ ਹੁੰਦੀ ਆ ਦੁਨੀਆ ਭਰ ਦੇ ਵਿੱਚ।
ਹੂੰ ਹੂੰ
ਸੋ ਸਾਡੇ ਜਿਹੜੇ ਕੈਟਲਸ ਨੇ, ਸਾਡੇ ਪਸ਼ੂ ਧਨ ਆ, ਉਹਨਾਂ ਵੱਲੋਂ ਵੀ ਉਹਨਾਂ ਦੇ ਪੇਟ ਵਿੱਚ ਬਹੁਤ ਸਾਰੀ ਜਿਹੜੀ ਆ ਮੀਥੇਨ ਜਿਹੜੀ ਆ, ਉਹ ਗੈਸ ਜਿਹੜੀ ਆ ਉਹ ਪ੍ਰੋਡਿਊਸ ਕੀਤੀ ਜਾਂਦੀ, ਜਿਹੜੀ ਕਿ ਸਾਡੇ ਗ੍ਰੀਨ ਹਾਊਸ ਗੈਸਸ ਦਾ ਇੱਕ ਬਹੁਤ ਵੱਡਾ ਹਿੱਸਾ ਬਣਦੀ ਆ।
ਹੂੰ ਗੈਸ। ਹੂੰ
ਅਤੇ ਸਾਡਾ ਉਹ ਗ੍ਰੀਨ ਹਾਊਸ ਗੈਸਸ ਮੈਂ ਤੁਹਾਨੂੰ ਸਿੰਪਲ ਭਾਸ਼ਾ ਦੇ ਸਮਝਾ ਦਿੰਦਾ ਕਿ ਜਿਵੇਂ ਆਪਾਂ ਜਿਸ ਦਿਨ ਬੱਦਲਵਾਈ ਹੋਈ ਹੁੰਦੀ ਅਸਮਾਨ ਦੇ ਵਿੱਚ, ਉਸ ਦਿਨ ਸਾਨੂੰ ਤਪਸ਼ ਜ਼ਿਆਦਾ ਮਹਿਸੂਸ ਹੁੰਦੀ ਹੈ।
ਹੂੰ ਹੂੰ ਹਾਂ, ਯੈਸ, ਹਾਂ।
ਸਿਆਲ ਦੇ ਦਿਨਾਂ ਦੇ ਵਿੱਚ ਵੀ ਜਦੋਂ ਕਿਤੇ ਬਹੁਤ ਠੰਡ ਵਾਲਾ ਮਹੀਨੇ ਵੀ ਹੁੰਦੇ ਆ, ਤੇ ਉਸ ਦਿਨ ਬੱਦਲਵਾਈ ਵਾਲੇ ਦਿਨ ਸਾਨੂੰ ਜਿਹੜੀ ਆ ਗਰਮੀ ਜਿਹੀ ਮਹਿਸੂਸ ਹੁੰਦੀ ਹੈ।
ਇਹ ਬੱਦਲਵਾਈ ਨਾਲ ਆਕਸੀਜਨ ਵੀ ਘਟ ਜਾਂਦੀ ਹੈ?
ਨਹੀਂ, ਹੁੰਦਾ ਇਸ ਤਰ੍ਹਾਂ ਹੈ ਕਿ ਜਦੋਂ ਇਹ ਗ੍ਰੀਨ ਹਾਊਸ ਗੈਸਸ ਨੇ, ਇਹ ਇੱਕ ਬਲੈਂਕਟ ਬਣਾ ਦਿੰਦੀਆਂ ਨੇ, ਇੱਕ ਚਾਦਰ ਨੁਮਾ, ਤੇ ਜਿਹੜੀ ਧਰਤੀ ਤੋਂ ਜਿਹੜੀ ਹੀਟ ਜਿਹੜੀ ਆ ਉਹ ਵਾਪਸ ਅਸਮਾਨ ਨੂੰ ਜਾਂਦੀ ਹੈ, ਉਹ ਫੈਲਦੀ ਨਹੀਂ।
ਨਹੀਂ, ਅੱਛਾ, ਹਾਂ, ਯੈਸ। ਹੂੰ ਹੂੰ ਹੂੰ
ਜਿਸ ਤਰ੍ਹਾਂ ਜਿਸ ਤਰ੍ਹਾਂ ਬੱਦਲਵਾਈ ਵਾਲੇ ਦਿਨ ਉਹ ਟਰੈਪ ਹੋ ਜਾਂਦੀ ਆ, ਤੋ ਸੋ ਉਸੇ ਤਰ੍ਹਾਂ ਤਾਂ ਹੀ ਇਹਨਾਂ ਨੂੰ ਗ੍ਰੀਨ ਗ੍ਰੀਨ ਹਾਊਸ ਗੈਸਸ ਕਹਿੰਦੇ।
ਟਰੈਪ ਹੋ ਜਾਂਦੀ ਹੈ। ਗੈਸ ਹਾਊਸ ਆ।
ਗ੍ਰੀਨ ਹਾਊਸ ਤਾਂ ਕਹਿੰਦੇ ਆ ਕਿ ਜਿਸ ਆਪਾਂ ਗ੍ਰੀਨ ਹਾਊਸ ਵੈਜੀਟੇਬਲ, ਹਾਂਜੀ ਹਾਂਜੀ, ਵੈਜੀਟੇਬਲ ਪ੍ਰੋਡਕਸ਼ਨ ਕਰਦੇ ਆ ਜਾਂ ਯੂਰਪ ਦੇ ਵਿੱਚ ਕਰਦੇ ਆ।
ਹੂੰ ਹੀਟ ਨੂੰ ਟਰੈਪ ਕਰ ਲੈਂਦੇ, ਸੂਰਜ ਦੀ ਗਰਮੀ ਨੂੰ ਧਰਤੀ ਦੇ ਨੇੜੇ ਟਰੈਪ ਕਰ ਲੈਂਦੇ ਨੇ।
ਹਾਂਜੀ ਹਾਂਜੀ ਹਾਂਜੀ। ਸੋ ਜਿਵੇਂ ਯੂਰਪ ਦੇ ਵਿੱਚ ਕਿਉਂਕਿ ਬਹੁਤ ਠੰਡੇ ਮੁਲਕ ਨੇ, ਸੋ ਉੱਥੇ ਉਹਨਾਂ ਨੇ ਗ੍ਰੀਨ ਹਾਊਸਸ ਜਿਹੜੇ ਆ, ਚਾਹੇ ਉਹ ਗਲਾਸ ਬੇਸਡ ਸਨ, ਤਾਂ ਕਿ ਅੰਦਰੋਂ ਟੈਂਪਰੇਚਰ ਵੱਧ ਜਾਂਦਾ ਸੀ ਕਿ ਸਬਜ਼ੀਆਂ ਜਿਹੜੀਆਂ ਨੇ ਉਹ ਪੈਦਾ ਕਰ ਸਕਣ ਜਾਂ ਹੋਰ ਜਿਹੜੀਆਂ ਨੇ ਉਹ ਖੇਤੀਬਾੜੀ ਨਾਲ ਸੰਬੰਧਿਤ ਫਸਲਾਂ ਤੇ ਲੈ ਸਕਣ।
ਹੂੰ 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 ਹੂੰ
ਸੋ ਉਹ ਗ੍ਰੀਨ ਹਾਊਸ ਦਾ ਮਤਲਬ ਇਹ ਹੁੰਦਾ ਸੀ ਕਿ ਅੰਦਰ ਟੈਂਪਰੇਚਰ ਜਿਹੜੇ ਬਾਹਰ ਨਾਲੋਂ ਵੱਧ ਜਾਣਾ।
ਵੱਧ ਜਾਣ।
ਸੋ ਇਹ ਉੱਥੋਂ ਆ ਇਹ ਟਰਮ ਆਈ ਆ।
ਅੱਛਾ ਅੱਛਾ ਅੱਛਾ।
ਸੋ ਗ੍ਰੀਨ ਹਾਊਸ ਗੈਸਸ ਦਾ ਮਤਲਬ ਮੇਰੇ ਖਿਆਲ 'ਚ ਬੜੀ ਸਿੱਧੀ ਭਾਸ਼ਾ ਦੇ ਵਿੱਚ ਆਪਾਂ ਦੱਸ ਦਿੱਤਾ।
ਹੂੰ ਹਾਂ।
ਸੋ ਇਹ ਇਹਦੇ ਨਾਲ ਜਿਹੜੇ ਸਾਡੇ ਕਲਾਈਮੇਟ ਚੇਂਜ ਨੇ, ਕਿਉਂਕਿ ਸਾਡਾ,
ਜਿਹੜੀ ਜਦੋਂ ਨੈਚੁਰਲੀ ਇਹ ਵਾਪਰਦਾ, ਨੈਚੁਰਲ ਗ੍ਰੀਨ ਹਾਊਸ ਗੈਸਾਂ ਜਿਹੜੀਆਂ ਨੇ ਉਹ ਨੈਚੁਰਲੀ ਜਦੋਂ ਜਦੋਂ ਬਣਦੀਆਂ ਨੇ, ਧਰਤੀ ਤੇ ਟਰੈਪ ਹੋ ਜਾਂਦੀਆਂ ਨੇ ਲੱਗ ਉਦੋਂ ਹੋ ਜਾਣੀ ਹੈ ਨਾ।
ਹਾਂਜੀ ਹਾਂਜੀ, ਨਹੀਂ, ਜਿਹੜਾ ਸਾਡਾ ਧਰਤੀ ਦੀ ਤਪਸ਼ ਆ, ਵਾਤਾਵਰਨ ਦੇ ਵਿੱਚ ਸਾਡੀ ਜਿਹੜੀ ਧਰਤੀ ਤੋਂ ਜਿਹੜੀ ਹੀਟ ਵਾਪਸ ਜਾਂਦੀ ਆ, ਉਹ ਫਿਰ ਖਿੰਡਦੀ ਰਹੇਗੀ।
ਹੂੰ ਹੂੰ ਖਿੰਡਦੀ ਨਹੀਂ, ਮਤਲਬ ਉੱਪਰ ਵਾਤਾਵਰਨ ਦੇ ਵਿੱਚ, ਹਾਂ, ਜਾਂਦੇ
ਹਾਂਜੀ ਹਾਂਜੀ ਹਾਂਜੀ। ਤੋਂ ਧਰਤੀ ਦੇ ਲਾਗੇ ਦਾ ਜਿਹੜਾ ਟੈਂਪਰੇਚਰ ਆ ਉਹ ਵੱਧ ਜਾਂਦਾ।
ਹਾਂ, ਵੱਧ ਜਾਂਦਾ, ਠੀਕ।
ਸੋ ਜਿਹੜੇ ਵਰਲਡ ਮੈਟਰੋਲੋਜੀਕਲ ਆਰਗੇਨਾਈਜੇਸ਼ਨ ਦੇ ਸਾਡੇ ਸੈਕਟਰੀ ਨੇ ਮਿਸਟਰ ਸਲੈਸਟੇ ਸੌਲੋ, ਉਹਨਾਂ ਵੱਲੋਂ ਜਿਹੜੇ ਡਾਟੇ ਦਿੱਤੇ ਜਾ ਰਹੇ ਨੇ, ਉਹਨੇ ਕਿਹਾ ਕਿ ਜਿਹੜਾ ਏਸ਼ੀਆ ਦਾ ਖਿੱਤਾ ਇਹ ਦੁਨੀਆ ਦੇ ਬਾਕੀ ਖਿੱਤਿਆਂ ਦੇ ਨਾਲੋਂ ਜ਼ਿਆਦਾ ਜਿਹੜੀ ਉਹ ਧਰਤੀ ਦੀ ਜਿਹੜੀ ਤਪਸ਼ ਵੱਧ ਰਹੀ ਹੈ ਗਲੋਬਲੀ, ਉਹ ਜ਼ਿਆਦਾ ਇਸ ਖਿੱਤੇ ਦੇ ਵਿੱਚ ਉਹਦਾ ਅਸਰ ਪੈ ਰਿਹਾ।
ਹੂੰ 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 ਹੂੰ
ਸੋ ਸਾਨੂੰ ਕਿਉਂਕਿ ਹਿੰਦੁਸਤਾਨ ਜਾਂ ਸਾਡੇ ਜਿਹੜੇ ਐਡਜੋਇਨਿੰਗ ਮੁਲਕ ਨੇ, ਇਹ ਸਬ ਟ੍ਰੋਪੀਕਲ ਔਰ ਟ੍ਰੋਪੀਕਲ ਖਿੱਤੇ 'ਚ ਪੈਂਦੇ ਨੇ।
ਹੂੰ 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 ਹੂੰ
ਸੋ ਸਾਡੇ ਜਿਹੜੇ ਲਾਗੇ ਸਮੁੰਦਰ ਲੱਗਦੇ ਨੇ, ਉਹਨਾਂ ਦੇ ਦਾ ਵੀ ਜਿਹੜਾ ਟੈਂਪਰੇਚਰ ਆ ਉਹ ਜ਼ਿਆਦਾ ਵਾਰਮ ਹੋ ਜਾਂਦਾ।
ਹੂੰ ਹੂੰ ਹਾਂ।
ਸੋ ਜਿਸ ਤਰ੍ਹਾਂ ਅੰਟਾਰਕਟਿਕਾ ਦੇ ਲਾਗੇ ਜਿਹੜੇ ਸਮੁੰਦਰ ਹੋਣਗੇ, ਉਹ ਨਿਸਬਤ ਸਾਡੇ ਨਾਲੋਂ ਘੱਟ ਗਰਮ ਹੁੰਦੇ ਆ, ਕਿਉਂਕਿ ਉਹ ਥੱਲੇ ਟੈਂਪਰੇਟ ਰੀਜਨ ਦੇ ਵਿੱਚ ਚਲੇ ਜਾਂਦੇ ਆ।
ਅੱਛਾ ਅੱਛਾ।
ਇਸੇ ਤਰ੍ਹਾਂ ਜਿਹੜੇ ਪੋਲਰ ਦੇ ਲਾਗੇ ਜਿਹੜੇ ਸਾਡੇ ਸਮੁੰਦਰ ਨੇ, ਉਹ ਵੀ ਕਿਉਂਕਿ ਉੱਥੇ ਟੈਂਪਰੇਚਰ ਘੱਟ ਹੁੰਦਾ, ਸੋ ਜਿਹੜੇ ਟ੍ਰੋਪੀਕਲ ਸਬ ਟ੍ਰੋਪੀਕਲ ਖਿੱਤੇ ਦੇ ਇਹਨਾਂ ਤੇ ਅਸਰ ਜਿਹੜਾ ਹੈ, ਕਿਉਂਕਿ ਜਿਹੜਾ ਟੈਂਪਰੇਚਰ ਵਧਣ ਦਾ ਉਹ ਜ਼ਿਆਦਾ ਇੰਪੈਕਟ ਕਰਦਾ।
ਹੂੰ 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 ਸਮੁੰਦਰ ਜ਼ਿਆਦਾ। ਹੂੰ ਹੂੰ ਹੂੰ
ਸੋ ਇਹਨਾਂ ਖਿੱਤਿਆਂ ਦੇ ਵਿੱਚ ਜਿਹੜੀਆਂ ਮੌਸਮੀ ਤਬਦੀਲੀਆਂ ਕਰਕੇ ਜਿਹੜੇ ਸਾਡੇ ਹੜ੍ਹ ਆਉਂਦੇ ਆ, ਸਾਡੇ ਸੋਕੇ ਪੈਂਦੇ ਆ, ਸਾਡੇ ਸਮੁੰਦਰਾਂ ਦੇ ਵਿੱਚ ਜਿਹੜੇ ਸਾਈਕਲੋਨ ਆਉਂਦੇ ਆ, ਸਾਡੇ ਥੰਡਰ ਸਟਾਰਮ ਜਾਂ ਲਾਈਟਨਿੰਗ ਕਰਕੇ ਜਿਹੜੀਆਂ ਬਹੁਤ ਸਾਰੀਆਂ ਕੈਜੂਅਲਟੀਜ਼ ਹੁੰਦੀਆਂ, ਬਿਜਲੀ ਪੈਂਦੀ ਆ, ਸੋ ਹੜ੍ਹ ਆਉਂਦੇ ਆ, ਸਾਡੀਆਂ ਜਿਹੜੀਆਂ ਲੇਕਸ ਨੇ, ਜਿਹਨੂੰ ਆਪਾਂ ਕਹਿ ਦਿੰਦੇ ਆ ਵੀ ਗਲੇਸ਼ੀਅਲ ਲੇਕ ਆਊਟਬਰਸਟ ਫਲੱਡਸ, ਜਿਹੜੀਆਂ ਸਾਡੀਆਂ ਹਿਮਾਲਿਆ ਖਿੱਤੇ ਦੇ ਵਿੱਚ ਸਾਡੀਆਂ ਜਿਹੜੀਆਂ ਲੇਕਸ ਬਣੀਆਂ ਹੋਈਆਂ ਨੇ, ਉਹਨਾਂ ਦੇ ਵਿੱਚ ਅਚਾਨਕ ਪਾਣੀ ਦਾ ਪੱਧਰ ਵੱਧ ਜਾਂਦਾ, ਬਰਫ਼ ਜ਼ਿਆਦਾ ਪਿਘਲਣ ਕਰਕੇ ਤੇ ਉਹ ਅਚਾਨਕ ਫਟ ਜਾਂਦੀਆਂ ਨੇ ਜਾਂ ਉਹਨਾਂ ਆਪਣੇ ਕਿਨਾਰੇ ਤੋੜ ਕੇ ਬਾਹਰ ਆ ਜਾਂਦੀਆਂ ਨੇ, ਜਿਹਦੇ ਕਰਕੇ ਥੱਲੜੇ ਖਿੱਤਿਆਂ ਦੇ ਵਿੱਚ ਬੜੀ ਵੱਡੇ ਪੱਧਰ ਤੇ ਨੁਕਸਾਨ ਹੁੰਦਾ।
ਹੂੰ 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 ਬਿਜਲੀ ਪੈਂਦੀ ਜਿਹੜੀ। ਹੂੰ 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 ਔਰ ਬਰਫ਼ ਜ਼ਿਆਦਾ ਖੁਰਦੀ, ਹੂੰ ਬਾਹਰ ਆ ਜਾਂਦੀਆਂ।
ਜਿਵੇਂ ਕਿ ਪਿਛਲੇ ਸਾਲ ਸਿੱਕਮ ਦੇ ਵਿੱਚ ਸਾਡਾ ਤੀਸਤਾ ਡੈਮ ਸੀ, ਉਹ ਰੁੜ ਗਿਆ ਔਰ ਬਹੁਤ ਸਾਰੇ ਲੋਕਾਂ ਦੀ ਜਾਨ ਵੀ ਗਈ ਔਰ ਬਹੁਤ ਸਾਰੇ ਜਿਹੜੇ ਲੋਕ ਰੁੜ ਗਏ ਪਾਣੀ ਦੇ ਵਿੱਚ, ਉਹ ਅਜੇ ਤੱਕ ਵੀ ਨਹੀਂ ਲੱਭੇ ਗਏ।
ਹੂੰ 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 ਹੂੰ
ਸੋ ਇਸ ਤਰ੍ਹਾਂ ਦੀਆਂ ਜਿਹੜੀਆਂ ਡਿਜ਼ਾਸਟਰ ਨੇ, ਉਹ ਉਹਦਾ ਮੁੱਖ ਕਾਰਨ ਸਾਡੇ ਵਾਤਾਵਰਨ 'ਚ ਜਿਹੜੀਆਂ ਤਬਦੀਲੀਆਂ ਆ ਰਹੀਆਂ, ਕਲਾਈਮੇਟ ਚੇਂਜ, ਖਾਸ ਕਰਕੇ ਜਿਹੜਾ ਸਾਡਾ
ਹੂੰ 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 ਮੇਰਾ ਖਿਆਲ ਆ ਵੀ ਅ, ਪਿਛਲੇ ਅ, ਪਿਛਲੇ ਸਾਲ ਆਪਣੇ ਵੀ ਹੜ੍ਹ ਆਏ ਔਰ ਬਹੁਤ ਐਕਸਟਰੀਮ ਵੈਦਰ ਕੰਡੀਸ਼ਨ ਖੜੀਆਂ ਹੋਈਆਂ, ਮੀਂਹ ਵੀ ਬਹੁਤ ਪਏ ਪਹਾੜਾਂ 'ਚ।
ਤਾਪਮਾਨ ਵੱਧ ਰਿਹਾ, ਇਹ ਉਹਦੇ ਕਰਕੇ ਵਾਪਰ ਰਹੇ ਵਰਤਾਰੇ ਆ। ਹਾਂਜੀ ਹਾਂਜੀ
ਤੇ ਹੁਣ ਵੀ ਇਸ- ਆਪਣੇ ਜਿਹੜਾ ਹਿਮਾਲੀਅਨ ਸੈਕਟਰ ਹੈ, ਇਹਦੇ 'ਚ ਕਾਫੀ ਚੇਂਜਸ ਆ ਰਹੀਆਂ ਨੇ, ਝੀਲਾਂ ਝੂਲਾਂ ਬਣ ਰਹੀਆਂ, ਨਵੀਆਂ ਵੀ ਬਣ ਰਹੀਆਂ ਨੇ।
ਹਾਂਜੀ ਬਿਲਕੁਲ।
ਤੇ ਇਹ ਇਹਨਾਂ ਦੇ ਟੁੱਟਣ ਦਾ ਖਤਰਾ ਕਦੇ ਕਦੇ ਨਾ ਕਦੇ ਪੰਜਾਬ ਤੇ ਅਸਰ ਵੀ ਪੈ ਸਕਦਾ।
ਬਿਲਕੁਲ, ਦੇਖੋ ਸਾਡੇ ਜਿਹੜੇ ਦਰਿਆ ਨੇ ਉਹ ਹਿਮਾਲਿਆ ਤੋਂ ਨਿਕਲਦੇ ਆ, ਉਹਨਾਂ ਦਾ ਮੁੱਖ ਸੋਮਾ ਜਿਹੜਾ ਪਾਣੀ ਦਾ ਉਹ ਸਾਡੇ ਜਿਹੜੇ ਗਲੇਸ਼ੀਅਰ ਨੇ, ਜਿਹੜੇ ਕਿ ਹਿਮਾਲਿਆ ਪਰਬਤ ਲੜੀ ਦੇ ਹਿੱਸਾ ਨੇ, ਉੱਥੋਂ ਪਾਣੀ ਸਾਨੂੰ ਇਹ ਦਰਿਆ ਲੈ ਦਰਿਆ ਲੈ ਕੇ ਆਉਂਦੇ ਆ।
ਹੂੰ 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 ਹੂੰ
ਸੋ ਜਿਹੜੀ ਸਾਡੀ Indian Science Research Organisation, space sorry Indian Space Research Organisation ਆ, ਇਸਰੋ ਜਿਹਨੂੰ ਆਪਾਂ ਕਹਿ ਦਿੰਦੇ ਆ, ਉਹਦੇ ਵੱਲੋਂ ਜਿਹੜੇ ਸੈਟੇਲਾਈਟ ਇਮੇਜਰੀ ਲੈ ਕੇ ਜਿਹੜਾ ਡਾਟਾ ਸਟੱਡੀ ਕੀਤਾ ਗਿਆ, ਉਹਨਾਂ ਨੇ ਦੱਸਿਆ ਜਾ ਰਿਹਾ ਹੈ ਕਿ ਉੱਨੀ ਸੌ ਚੁਰਾਸੀ ਤੋਂ ਬਾਅਦ ਇਸ ਸਾਡੀ ਹਿਮਾਲੀਅਨ ਲੜੀ ਦੇ ਵਿੱਚ, ਖਾਸ ਕਰਕੇ ਜਿੱਥੋਂ ਸਾਡੀਆਂ ਜਮਨਾ, ਗੰਗਾ ਤੇ ਬ੍ਰਹਮਪੁੱਤਰਾ ਦਰਿਆਵਾਂ ਦਾ ਜਿਹੜਾ ਬੇਸਣ ਆ, ਉੱਥੇ ਜਿਹੜੀਆਂ ਸਾਡੀਆਂ ਝੀਲਾਂ ਨੇ ਉਹਨਾਂ ਦੇ ਵਿੱਚੋਂ ਲਗਭਗ ਪੱਚੀ ਪਰਸੈਂਟ ਝੀਲਾਂ ਦਾ ਜਿਹੜਾ ਸਾਈਜ਼ ਆ, ਜਿਹੜੀਆਂ ਉਹ ਝੀਲਾਂ ਜਿਨ੍ਹਾਂ ਦਾ ਐਵਰੇਜ ਸਾਈਜ਼ ਦਸ ਹੈਕਟੇਅਰ ਤੋਂ ਵੱਧ ਸੀ, ਉਹ ਉਹ ਝੀਲਾਂ ਦਾ ਸਾਈਜ਼ ਵੱਧ ਰਿਹਾ।
ਹੂੰ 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 ਹੂੰ
ਵਧਣ ਦਾ ਕਾਰਨ ਇਹੋ ਹੀ ਹੈ ਕਿ ਸਾਡੇ ਜਿਹੜੇ ਮੈਲਟ ਗਲੇਸ਼ੀਅਰ ਜਿਹੜੇ ਨੇ, ਉਹ ਬੜੀ ਫਾ- ਤੇਜ਼ੀ ਨਾਲ ਮੈਲਟ ਹੋ ਰਹੇ ਨੇ।
ਹੂੰ
ਉਹਨਾਂ ਦੀ ਬਰਫ਼ ਪਿਘਲ ਕੇ ਉਹ ਪਾਣੀ ਦੇ ਰੂਪ ਦੇ ਵਿੱਚ ਇਹਨਾਂ ਝੀਲਾਂ ਦੇ ਵਿੱਚ ਆ ਰਹੀ ਹੈ।
ਹੂੰ
ਸੋ ਜੋ ਇਹ ਝੀਲਾਂ ਜਦੋਂ ਆਪਣੀ ਕਪੈਸਿਟੀ ਤੋਂ ਵੱਧ ਇਹਨਾਂ 'ਚ ਪਾਣੀ ਆ ਜਾਏਗਾ, ਉਹਨਾਂ ਦਾ ਟੁੱਟਣਾ ਜਿਹੜਾ ਹੈ, ਉਹਦੀ ਸੰਭਾਵਨਾ ਜਿਹੜਾ ਉਹ ਵੱਧ ਜਾਂਦੀ ਹੈ। ਜਿਵੇਂ ਪਹਿਲਾਂ ਹੀ ਦੱਸਿਆ, ਜਿਵੇਂ ਸਿੱਕਮ ਦੇ ਵਿੱਚ ਪਿਛਲੇ ਸਾਲ ਹੋਇਆ।
ਹਾਂ। ਹਾਂ
ਸੋ ਸਾਡੇ ਦਰਿਆਵਾਂ ਦੇ ਵਿੱਚ ਜਦੋਂ ਝੀਲਾਂ ਫਟ ਜਾਣ ਜਾਂ ਝੀਲਾਂ, ਉਹ ਬੜਾ ਤੇਜ਼ੀ ਨਾਲ ਪਾਣੀ ਜਿਹੜਾ ਹੈ, ਉਹ ਆਏਗਾ ਤੇ ਉਹਦਾ ਅਸਰ ਜਿਹੜਾ ਡਾਊਨ ਸਟ੍ਰੀਮ ਡਾਊਨ, ਕਿਉਂਕਿ ਪੰਜਾਬ ਜਿਹੜਾ ਡਾਊਨ ਸਟ੍ਰੀਮ ਆ, ਤੇ ਉਹ ਸਾਡਾ ਜਿਹੜਾ ਸਭ ਤੋਂ ਵੱਧ ਵਾਧੂ ਅਸਰ ਆ, ਉਹ ਸਾਨੂੰ ਝੱਲਣਾ ਪੈਣਾ।
ਹੜ੍ਹ ਪਾਣੀ ਪਾਣੀ ਆਵੇ। ਬਹੁਤ ਜ਼ਿਆਦਾ। ਹੂੰ ਹੂੰ ਹਾਂ, ਸਾਡੇ ਤੇ ਹੋਣਾ। ਹੂੰ। ਤੇ ਇਹਨੂੰ ਆਪਾਂ ਜਦੋਂ ਆਪਾਂ ਹੁਣ ਇਹਨੂੰ ਗੱਲ ਨੂੰ ਸਮਝ, ਜਿਹਦੇ ਮੂਲ ਰੂਪ ਚ ਸਮਝੇ ਵੀ ਜਿਹੜਾ ਮੇਨ ਕਾਰਨ ਆ ਕਲਾਈਮੇਟ ਚੇਂਜਸ ਦਾ, ਉਹ ਧਰਤੀ ਦਾ ਤਾਪਮਾਨ ਵਧਣਾ ਹੈ।
ਹਾਂਜੀ, ਹਾਂਜੀ। ਬਿਲਕੁਲ।
ਤੇ ਇਹ ਜਿਹੜਾ ਇਹਦੇ ਅਸਰ ਨੇ, ਬਾਕੀ ਇਹਦੇ ਅਸਰ ਨੇ ਵੀ ਅਹ, ਪਿਘਲ ਰਹੀਆਂ ਨੇ ਬਰਫਾਂ, ਪਿਘਲ ਰਹੀਆਂ ਨੇ, ਪਾਣੀ ਆ, ਹੜ੍ਹ ਆ, ਮੀਂਹ ਜ਼ਿਆਦਾ ਹੋ ਜਾਂਦਾ, ਕਿਤੇ ਬਰਫ਼ ਪੈ ਜਾਂਦੀ ਆ, ਕਿਤੇ ਜਿੱਥੇ ਮੀਂਹ ਨਹੀਂ ਪੈਂਦੇ ਸੀ, ਆ ਹੁਣ ਦੁਬਈ 'ਚ ਕਹਿੰਦੇ ਬਹੁਤ ਮੀਂਹ, ਹੜ੍ਹ ਆ ਕੇ ਹਟੇ ਨੇ।
ਹਾਂ। ਬਿਲਕੁਲ, ਬਿਲਕੁਲ। ਹਾਂਜੀ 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 ਹਾਂਜੀ
ਸੋ ਜਿਹੜਾ ਯੂਰਪ ਵੀ ਆ, ਉਹ ਕਹਿੰਦੇ ਪਿਛਲੇ ਮਤਲਬ ਆਹ ਠੰਡ ਦੇ ਵਿੱਚ, ਅਹ, ਇਹਦੇ ਸਰਦੀ 'ਚ ਉੱਥੇ ਸਰਦੀ ਨਹੀਂ ਪਈ, ਬਹੁਤ ਘੱਟ ਸਰਦੀ ਪਈ।
ਹਾਂ, ਨਹੀਂ, ਇਹ ਵਰਤਾਰੇ ਤਾਂ ਜਿਹੜੇ
ਤੇ ਪਿਛਲੀ ਵਾਰੀ ਉੱਥੇ ਵੀ ਹੀਟ ਬਹੁਤ ਹੋਈ ਆ।
ਹਾਂਜੀ, ਹਾਂਜੀ। ਸਾਰੇ ਵਾਪਰ ਰਹੇ ਨੇ, ਇਹ ਮਤਲਬ ਗਲੋਬਲੀ ਫੀਨੋਮਨਾ ਹੈਗਾ, ਕਿਉਂਕਿ ਅਹ, ਇਹ ਕੋਈ ਇੱਕ ਖਿੱਤਾ ਆਪਾਂ ਇਹ ਕਹਿ ਦਈਏ ਕਿ ਹਾਂ ਕਿਤੇ ਥੋੜਾ ਘੱਟ ਅਸਰ ਨੂੰ ਵੇਖਣ ਨੂੰ ਮਿਲਦਾ, ਕਿਤੇ ਵੱਧ ਮਿਲ ਰਿਹਾ, ਪਰ ਉਹ ਤਬਦੀਲੀ ਸਾਰੇ ਸੰਸਾਰ ਦੇ ਵਿੱਚ ਹੀ ਮਸ- ਹੋ ਰਹੀ ਆ।
ਹੂੰ। ਹੂੰ ਹੂੰ।
ਔਰ ਇਹਦਾ ਕਿਉਂਕਿ ਅਹ, ਜਿਹੜਾ ਅਸਰ ਆ, ਅਹ, ਉਹ ਇਹ- ਇਸ ਤਰ੍ਹਾਂ ਹੁੰਦਾ ਕਿ ਮਿਨਿਊਟਲੀ ਜਿਹੜੀਆਂ ਚੇਂਜ ਨੇ, ਬਹੁਤ ਛੋਟੇ ਪੱਧਰ ਤੇ ਸਾਡੇ ਜਿਹੜੀਆਂ ਅਹ, ਸਾਡੇ ਤਾਪ ਵਾਤਾਵਰਣ ਦੇ ਵਿੱਚ ਜਿਹੜੀਆਂ ਛੋ- ਅਹ, ਬਹੁਤ ਛੋਟੇ ਪੱਧਰ ਤੇ ਵਾਪਰ ਰਹੀਆਂ ਜਿਹੜੀਆਂ ਤਬਦੀਲੀਆਂ ਨੇ, ਉਹਨਾਂ ਦਾ ਅਸਰ ਬਹੁਤ ਵੱਡੇ ਸਕੇਲ ਤੇ ਉਹ ਮਹਿਸੂਸ ਹੁੰਦਾ ਹੈ।
ਹੂੰ ਹੂੰ। ਹੂੰ। ਹਾਂ। ਹੂੰ ਬਿਲਕੁਲ ਬਿਲਕੁਲ। ਇੱਥੇ ਆਪਾਂ ਇਹਨੂੰ ਹੁਣ ਇਹ ਅਹ, ਸਮਝ ਲਈਏ ਵੀ ਆਪਾਂ ਸਮਝ ਤੇ ਬਰੀਫਲੀ ਸਮਝ ਲਿਆ ਵੀ ਇਹ ਕੀ ਚੀਜ਼ ਆ, ਤੇ ਆਪਾਂ ਜੇ ਇਹਨੂੰ ਦੇ- ਵੀ ਰੋਕਣ ਲਈ ਇਹ ਕੀ ਇਹਦੇ ਹੋ ਸਕਦਾ?
ਹਾਂਜੀ, ਹਾਂਜੀ। ਹਾਂਜੀ ਹਾਂਜੀ
ਇੱਕ ਤੇ ਵੀ ਇਹ- ਇੱਕ ਤੇ ਆਪਾਂ ਇਹਨਾਂ ਨੂੰ ਜਿਹੜੀਆਂ ਹੀਟ ਰੈਜ਼ਿਸਟੈਂਸ ਜਾਂ ਹੜ੍ਹਾਂ ਨੂੰ ਕਿਵੇਂ ਰੋਕਣਾ, ਜਾਂ ਜਿਹੜੀਆਂ ਹੜ੍ਹਾਂ ਗਰਮੀ ਤੋਂ ਫਸਲਾਂ ਪ੍ਰਭਾਵਿਤ ਹੁੰਦੀਆਂ ਨੇ ਉਹਨਾਂ ਨੂੰ ਕਿਵੇਂ ਰੋਕਣਾ, ਜਾਂ ਜਾਂ ਬਾਕੀ ਇਹਦਾ ਜਿਹੜਾ ਇੱਕ ਤਾਂ ਮੈਨੇਜਮੈਂਟ ਦਾ ਪੱਖ ਆ ਜਿਹੜਾ ਵੀ ਇਹਨੂੰ ਮੈਨੇਜ ਕਿੱਦਾਂ ਕਰਨਾ, ਇੱਕ ਇਹਨਾਂ ਨੂੰ ਘਟਾਉਣਾ ਕਿੱਦਾਂ, ਗਰਮੀ ਜਿਹੜੀ ਆ, ਇਹਦਾ ਕਿਵੇਂ ਹੋ ਕੀ ਹੱਲ ਹੋ ਸਕਦਾ?
ਹਾਂਜੀ, ਹਾਂਜੀ। ਹਾਂਜੀ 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 ਅ, ਇਸ ਤਰ੍ਹਾਂ ਵੀ ਇਸ ਫਰੰਟ ਦੇ ਉੱਤੇ ਗਲੋਬਲੀ ਤਾਂ ਅ, ਕੰਮ ਹੋ ਹੀ ਰਿਹਾ ਹੈ।
ਹੂੰ।
ਯੂਐਨਓ ਦੇ ਅਧੀਨ ਜਿਹੜੀ Inter Government Panel on Climate Change ਬਣਿਆ ਹੋਏ ਨੇ, ਜਿਹਦੇ ਇੱਕ ਦੁਨੀਆ ਭਰ ਦੇ ਮੁਲਕਾਂ ਦੇ ਨੁਮਾਇੰਦੇ ਆਪਣਾ ਸਿਰ ਜੋੜਦੇ ਆ ਤੇ ਸਮੇਂ-ਸਮੇਂ ਤੇ ਉਹ ਅ, ਆਪਣੀ ਕਾਨਫਰੰਸ ਜਿਹੜੀਆਂ ਉਹ ਵੀ ਅ, ਜਿਹੜੀਆਂ ਅਰੇਂਜ ਕਰਦੇ ਆ।
ਹੂੰ ਹੂੰ
ਹੁਣ ਜਿਵੇਂ ਆਪਣੇ ਇਸ ਸਾਲ ਬਾਕੂ ਦੇ ਵਿੱਚ ਕਾਨਫਰੰਸ ਆਫ ਪਾਰਟੀਜ਼ ਨੂੰ ਕਹਿ ਦਿੰਦੇ ਆ, ਸੀ ਓ ਪੀ ਉਨੱਤੀ, ਉਹ ਹੋਣੀ ਆ।
ਹੂੰ ਹੂੰ।
ਉੱਥੇ ਫਿਰ ਇਹਨਾਂ ਮਸਲਿਆਂ ਤੇ ਗੰਭੀਰਤਾ ਨਾਲ ਵਿਚਾਰ ਵਟਾਂਦਰਾ ਹੋਏਗਾ ਕਿ ਜਿਹੜੇ ਅਸੀਂ ਦੁਨੀਆ ਭਰ ਦੇ ਵੱਖ-ਵੱਖ ਮੁਲਕਾਂ ਨੇ ਉੱਨੀ ਸੌ ਤੀਹ ਤੱਕ ਆਪਣੇ ਗ੍ਰੀਨ ਹਾਊਸ ਗੈਸਸ ਦਾ ਐਮਿਸ਼ਨ ਘਟਾਉਣ ਦੇ ਜਿਹੜੇ ਟੀਚੇ ਮਿੱਥੇ ਸਨ, ਉਹਦੇ ਵੱਲ ਅਸੀਂ ਕਿੰਨਾ ਕੁ ਅਗਾਂਹ ਵਧੇ ਆ।
ਹੂੰ। ਹਾਂ ਹਾਂ
ਸੋ ਅ, ਕਿਉਂਕਿ ਜਿਹੜੇ ਯੂਐਨਓ ਨਾਲ ਸੰਬੰਧਿਤ ਇਸ ਮਾਮਲੇ ਦੇ ਉਹਨਾਂ ਦੇ ਜਿਹੜੇ ਸਕੱਤਰ ਸਾਹਿਬ ਨੇ, ਉਹਨਾਂ ਵੱਲੋਂ ਇਹ ਦੱਸਿਆ ਗਿਆ ਹੈ ਕਿ ਅਗਲੇ ਦੋ ਸਾਲਾਂ ਤੱਕ ਜੇ ਅਸੀਂ ਜ਼ਿਆਦਾ ਇਸ ਪਾਸੇ ਵੱਲ ਆਪਣਾ ਨਾ ਧਿਆਨ ਦਿੱਤਾ ਤਾਂ ਜਿਹੜੇ ਕੈਟਾਸਟ੍ਰੋਫਿਕ ਜਿਹੜੇ ਇਸ ਦੇ
ਹਾਂ। ਮਤਲਬ ਕਲਾਈਮੇਟ ਡਿਜ਼ਾਸਟਰ
ਜਿਹੜੇ ਨੇ ਉਹਨਾਂ ਦੀ ਸੰਭਾਵਨਾ ਜਿਹੜੀਆਂ ਨੇ ਬਹੁਤ ਜ਼ਿਆਦਾ ਵੱਧ ਜਾਣਗੀਆਂ।
ਉਹ ਬਹੁਤ ਵੱਧ ਜਾਂਦੀ।
ਸੋ ਵਿਸ਼ਵ ਪੱਧਰ ਤੇ ਗੱਲ ਤਾਂ ਬੜੇ ਸਾਲਾਂ ਤੋਂ ਪਾਸੇ ਤੁਰ ਰਹੀ ਆ, ਅਵੇਅਰਨੈਸ ਵੀ ਆਈ ਆ, ਪਰ ਕਿਉਂਕਿ ਆਪਾਂ ਜੇ ਸਪੈਸੀਫਿਕਲੀ ਸਪੈਸੀਫਿਕਲੀ ਆਪਣੇ ਪੰਜਾਬ ਦੇ ਬਾਰੇ ਗੱਲ ਕਰੀਏ ਤਾਂ ਉਹਦੇ 'ਚ ਇਹ ਹੈ ਕਿ ਸਾਡੀ ਜਿਹੜੀ ਧੁਰਾ ਹੈ ਇਕਨੋਮੀ ਦਾ, ਉਹ ਖੇਤੀ ਆ।
ਹਾਂ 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 ਹਾਂਜੀ।
ਸੋ ਸਾਡੇ ਇਹ ਕਿਉਂਕਿ ਇਹਦਾ ਅਸਰ ਜਿਹੜੀਆਂ ਸਾਡੀਆਂ ਫਸਲਾਂ ਤੇ ਪੈਣਾ, ਕਿਉਂਕਿ ਜਦੋਂ ਟੈਂਪਰੇਚਰ ਦੇ ਵਾਧੇ ਨਾਲ ਫਸਲਾਂ ਦੀ ਜਿਹੜੀ ਗਰੋਥ ਪੈਟਰਨ ਆ ਉਹ ਡਿਸਟਰਬ ਹੋ ਜਾਂਦੀ ਹੈ।
ਫਸਲਾਂ ਤੇ। ਹੂੰ ਹੂੰ
ਸੋ ਉਹਨਾਂ ਦਾ ਸਾਰੇ ਜਿਹੜਾ ਫਿਜ਼ੀਓਲੋਜੀਕਲ ਉਹਨਾਂ ਦੀਆਂ ਜਿਹੜੀ ਸਟੇਜਸ ਨੇ ਉਹਦੇ ਉਹਦੇ ਵਿੱਚ ਚੇਂਜਸ ਜਿਹੜੀਆਂ ਨੇ ਉਹ ਆ ਜਾਂਦੀਆਂ ਨੇ।
ਹੂੰ ਹੂੰ ਹੂੰ
ਸੋ ਸਾਨੂੰ ਕੋ ਖੇਤੀ ਦਾ ਸੂਬਾ ਹੋਣ ਕਰਕੇ ਸਾਡੀਆਂ ਜਿਹੜੀ ਸਾਡੀ ਜਿਹੜੀ ਰਿਸਰਚ ਆ, ਸਾਡੀ ਖੇਤੀ ਯੂਨੀਵਰਸਿਟੀ ਜਿਹੜੇ ਨੇ ਪੀਏਯੂ ਜਾਂ ਹੋਰ ਸਾਡੇ ਜਿਹੜੇ ਅਦਾਰੇ ਨੇ, ਉਹ ਉਹਨਾਂ ਦਾ ਥਰਸਟ ਇਸ ਪਾਸੇ ਹੋਣਾ ਚਾਹੀਦਾ ਕਿ ਆਉਣ ਵਾਲੇ ਸਮੇਂ ਦੇ ਵਿੱਚ ਜਿਹੜੀਆਂ ਇਹ ਵਾਤਾਵਰਨ ਨਾਲ ਸੰਬੰਧਿਤ ਤਬਦੀਲੀਆਂ ਵਾਪਰਨਗੀਆਂ, ਸਾਡੀਆਂ ਫਸਲਾਂ ਜਿਹੜੀਆਂ ਉਹਨਾਂ ਦੀਆਂ ਕਿਸਮਾਂ ਨੇ ਉਹ ਰੈਜ਼ਿਸਟੈਂਟ ਹੋਣ ਕਲਾਈਮੇਟ ਚੇਂਜ ਨੂੰ ਜਾਂ ਹੀਟ ਚੇਂਜ ਨੂੰ, ਬਿਲਕੁਲ ਹੀਟ ਹੀਟ ਟੋਲਰੈਂਟ ਕਰਨ ਦੇ ਉਹ ਕਾਬਲ ਹੋਣ, ਤਾਂ ਕਿ ਜਿਹੜੀ ਪੈਦਾਵਾਰ ਤੇ ਉਲਟ ਅਸਰ ਨਾ ਪਵੇ।
ਹੂੰ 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 ਹੀਟ ਹੀਟ ਮਤਲਬ ਹੀਟ ਵੱਧ ਹੀਟ ਹੂੰ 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 ਹੂੰ
ਥੋੜੀ ਗੱਲ ਤੁਰੀ ਵੀ ਆ, ਯੂਨੀਵਰਸਿਟੀ ਇਸ ਪਾਸੇ ਆਪਣੇ ਕਦਮ ਪੁੱਟ ਵੀ ਰਹੀ ਆ, ਪਰ ਇਹ ਸਾਨੂੰ ਹੋਰ ਇਸ ਪਾਸੇ ਸੰਜੀਦਾ ਐਫਰਟ ਜਿਹੜੀਆਂ ਨੇ ਉਹ ਲਾਉਣੀਆਂ ਪੈਣੀਆਂ, ਕਿਉਂਕਿ ਸਾਡੀ ਖੇਤੀ ਹੀ ਇਸ ਖਿੱਤੇ ਦਾ ਧੁਰਾ ਹੋਣ ਕਰਕੇ ਇਕਨੋਮੀ ਦਾ ਕਹਿ ਲਓ, ਲੋਕਾਂ ਦੀ ਜੀਵਨ ਸ਼ੈਲੀ ਦਾ ਹਿੱਸਾ।
ਹੂੰ ਹੂੰ ਇਕਨੋਮੀ ਹੂੰ
ਸੋ ਇਹ ਮੇਰੇ ਖਿਆਲ ਦੇ ਵਿੱਚ ਸਾਡਾ ਜਿਹੜਾ ਥਰਸਟ ਆ ਰਿਸਰਚ ਦਾ, ਉਹ ਇਹ ਤੇ ਬਹੁਤ ਜ਼ਿਆਦਾ ਹੋਣਾ ਚਾਹੀਦਾ।
ਹੂੰ ਹੀਟ ਮਤਲਬ ਮੇਰਾ ਖਿਆਲ ਵੀ ਪਿਛਲੇ ਦੋ ਤਿੰਨ ਸਾਲ ਹੀਟ ਨਾਲ ਆਪਣੇ ਪੈਂਦਾ ਵੀ ਰਿਹਾ ਫਸਲ ਤੇ, ਝਾੜ ਘਟਦਾ ਰਿਹਾ ਕਣਕ ਦਾ। ਹਾਂ, ਐਤਕੀ ਕੁਛ ਠੰਡ ਰਹੀ ਕੁਦਰਤੀ ਮਤਲਬ, ਜਾਂ ਮਤਲਬ ਮਿਹਰ ਰਹੀ ਕੋਈ।
ਹਾਂ ਦੇਖੋ, ਹਾਂ ਇਹ ਬੜਾ ਪਰਮਾਤਮਾ ਨੇ ਜਾਂ ਕੁਦਰਤ ਨੇ ਦੇਖੋ ਸਾਨੂੰ ਇੱਕ ਬੜੀ ਵਧੀਆ ਗੱਲ ਸਮਝ ਦੀ ਸਮਝ ਪਾਈ ਆ ਕਿ ਜੇ ਪਿਛਲੇ ਸਾਲ ਤਪਸ਼ ਵੱਧ ਗਈ ਫਰਵਰੀ ਮਾਰਚ ਦੇ ਵਿੱਚ, ਤਾਂ ਜਿਹੜਾ ਕਣਕ ਦੇ ਝਾੜ ਤੇ ਬੜਾ ਉਲਟਾ ਅਸਰ ਪਿਆ।
ਐ ਹੂੰ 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 ਹੂੰ
ਇਸ ਸਾਲ ਆਪਾਂ ਨੇ ਪਿਛਲੀ ਟਾਕ 'ਚ ਗੱਲ ਕੀਤੀ ਸੀ ਕਿ ਬੰਪਰ ਕ੍ਰੌਪ ਹੋਏਗੀ, ਸੋ ਜਿਹੜੀਆਂ ਅਖਬਾਰਾਂ ਦੀਆਂ ਰਿਪੋਰਟਾਂ ਆ ਰਹੀਆਂ ਨੇ ਉਹ ਦੋ ਤੋਂ ਤਿੰਨ ਕੁਆਂਟਲ ਕਣਕ ਦਾ ਝਾੜ ਪਰ ਏਕੜ ਉਹ ਵੱਧ ਮਿਲ ਰਿਹਾ।
ਹੂੰ ਹਾਂ ਆਓ ਹਾਂ, ਦੋ ਤੋਂ ਹਾਂਜੀ।
ਤੇ ਉਹਦਾ ਕਾਰਨ ਇਹੀ ਆ ਕਿ ਇਸ ਵਾਰੀ ਫਰਵਰੀ ਮਾਰਚ ਦੇ ਵਿੱਚ ਜਿਹੜਾ ਮੌਸਮ ਸੀ ਉਹ ਬੜਾ ਸਾਜ਼ਗਾਰ ਰਿਹਾ ਕਣਕ ਦੇ ਝਾੜ ਦੇ ਵਾਧੇ ਲਈ।
ਹੂੰ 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 ਮੇਰਾ ਖਿਆਲ ਆ ਵੀ ਆਪਾਂ ਨੂੰ ਇਹਦੇ ਨਾਲ ਨਾਲ ਜਿਹੜੀਆਂ ਵੀ ਪੰਜਾਬ ਦੇ ਵਿੱਚ ਜੰਗਲ ਲਾਉਣ, ਪੋਲਿਊਸ਼ਨ ਨੂੰ ਕੰਟਰੋਲ ਕਰਨ, ਘਟਾਉਣ, ਵਾਹਨਾਂ ਦੇ ਪੋਲਿਊਸ਼ਨ ਨੂੰ ਘਟਾਉਣ, ਸੀਵਰੇਜ ਪੋਲਿਊਸ਼ਨ ਨੂੰ ਘਟਾਉਣ, ਜਾਣੀ ਉਹ ਜਿਹੜੇ ਜਿਹਦੇ ਨਾਲ ਹੀਟ ਕੁਦਰਤੀ ਘਟੇ, ਮਤਲਬ ਉਹ ਉਸ ਪਾਸੇ ਵੀ ਕਦਮ ਚੁੱਕਣੇ ਚਾਹੀਦੇ ਨੇ ਐਕਚੁਅਲੀ ਸਾਨੂੰ।
ਹਾਂ ਨਹੀਂ ਦੇਖੋ, ਸਾਡੇ ਕੀ ਆ ਕਿ ਪੰਜਾਬ ਦੇ ਵਿੱਚ ਇੱਕ ਪਿਛਲੇ ਲੰਬੇ ਸਮੇਂ ਤੋਂ ਸਾਡੇ ਜਿਹੜਾ ਰੁੱਖਾਂ ਦੀ ਰਕਬਾ ਉਹਦੇ ਵਿੱਚ ਕੋਈ ਸਾਨੂੰ
ਹੂੰ ਹੂੰ
ਇੱਕ ਕਹਿ ਦਈਏ ਕਿ ਕੋਈ ਨਿਰਣੈਯੋਗ ਜਾਂ ਕੋਈ ਵਾਧਾ ਨਹੀਂ ਹੋਇਆ।
ਹੂੰ ਹੂੰ ਹੂੰ
ਸਾਡੀਆਂ ਇਸ ਦੇ ਉਲਟ, ਕਿਉਂਕਿ ਬੜੇ ਵੱਡੇ ਪੱਧਰ ਤੇ ਸਾਡੇ ਰੋਡ ਇਨਫਰਾਸਟ੍ਰਕਚਰ ਡਿਵੈਲਪ ਹੋ ਰਿਹਾ ਤੇ ਸਾਡੇ ਉਹਨਾਂ ਸੜਕਾਂ ਦੇ ਦੁਆਲੇ ਜਿਹੜੇ ਪੰਜਾਹ ਪੰਜਾਹ ਸਾਲ ਜਾਂ ਸੌ ਸੌ ਸਾਲ ਪੁਰਾਣੇ ਰੁੱਖ ਸਨ, ਉਹ ਵੀ ਕੱਟੇ ਗਏ ਆ।
ਹੂੰ ਡਿਵੈਲਪ ਹੂੰ ਉਹ ਕੱਟੇ ਗਏ। ਹੂੰ
ਸੋ ਇਸੇ ਤਰ੍ਹਾਂ ਹੀ ਸਾਡੇ ਇੱਕ ਜਿਹੜਾ ਘਰਾਂ ਦਾ ਟ੍ਰੈਂਡ ਬਣਿਆ ਲੋਕਾਂ ਦਾ ਪਿੰਡਾਂ ਦੇ ਵਿੱਚ ਵੀ ਕਿ ਅਸੀਂ ਘਰਾਂ ਦੇ ਵਿੱਚ ਰੁੱਖ ਨਹੀਂ ਰਹਿਣ ਦੇਣਾ, ਵਿਹੜੇ ਪੱਕੇ ਕਰ ਦੇਣੇ ਆ।
ਹੂੰ ਆਹੋ ਹੂੰ
ਸੋ ਸਾਨੂੰ ਇੱਕ ਰੁੱਖ ਹੀ ਨੇ ਜਿਹੜੇ ਇਹਨਾਂ ਮਾਰੂ ਪ੍ਰਭਾਵ ਜਿਹੜੇ ਕਲਾਈਮੇਟ ਚੇਂਜ ਦੇ, ਉਹਨਾਂ ਨੂੰ ਘਟਾਉਣ ਦੇ ਵਿੱਚ ਬੜਾ ਅਹਿਮ ਰੋਲ ਅਦਾ ਕਰ ਸਕਦੇ ਆ।
ਹੂੰ ਹਾਂ, ਉਹਨਾਂ ਨੂੰ ਘਟਾ ਦਿੱਤਾ। ਹੂੰ ਹੂੰ ਹੂੰ
ਸੋ ਸਾਨੂੰ ਇਸ ਪਾਸੇ ਸਾਡੀਆਂ ਐਫਰਟਸ ਜਿਹੜੀਆਂ ਨੇ ਗੌਰਮੈਂਟ ਪੱਧਰ ਤੇ ਵੀ, ਲੋਕਾਂ ਦੇ ਪੱਧਰ ਤੇ ਵੀ ਹੋਣੀਆਂ ਚਾਹੀਦੀਆਂ ਨੇ।
ਹੂੰ
ਇੱਕ ਡਿਟੇਲਡ ਪਲਾਨ ਜਿਹੜਾ ਉਹ ਸਾਡੇ ਕੋਲ ਲੈ ਕੇ ਆਉਣਾ ਪੈਣਾ ਕਿ ਸਾਨੂੰ ਰੁੱਖਾਂ ਹੇਠਲਾ ਰਕਬਾ ਉਹ ਕਿੱਦਾਂ ਵਧਾਉਣਾ।
ਹੂੰ ਹੂੰ
ਉਹਦੇ 'ਚ ਇੱਕ ਸੁਝਾਅ ਦਿੱਤਾ ਜਾ ਸਕਦਾ ਕਿ ਜਿਹੜੇ ਸਾਡੇ ਨਵੇਂ ਰੋਡ ਡਿਵੈਲਪ ਹੋਏ ਨੇ, ਉਹਨਾਂ ਦੇ ਦੋਵੇਂ ਪਾਸੇ ਘੱਟੋ ਘੱਟ ਦੋ ਸੌ ਮੀਟਰ ਤੱਕ ਜਾਂ ਢਾਈ ਸੌ ਮੀਟਰ ਤੱਕ ਜਿਹੜੇ ਖੇਤ ਨੇ, ਉਹ ਸਰਕਾਰ ਉਹਨਾਂ ਦੇ ਵਿੱਚ ਸਿਰਫ ਰੁੱਖ ਹੀ ਲਵਾਏ ਤੇ ਜਿਹੜੀ ਮਾਲਕੀ ਆ ਖੇਤਾਂ ਦੀ, ਉਹ ਸੰਬੰਧਿਤ ਕਿਸਾਨ ਦੀ ਰਹੇ ਤੇ ਉਹਨੂੰ ਜਿਹੜਾ ਬਣਦਾ ਕੰਪਨਸੇਟ ਜਿਹੜਾ ਉਹ ਵਧੀਆ ਕੰਪਨਸੇਸ਼ਨ ਦਿੱਤਾ ਜਾਵੇ, ਜਿੰਨਾ ਉਹ ਰਵਾਇਤੀ ਖੇਤੀ 'ਚੋਂ ਉਹਨੂੰ ਪੈਸੇ ਮਿਲਦੇ ਉਹਦੇ ਨਾਲ ਵੱਧ ਦਿੱਤਾ ਜਾਵੇ।
ਹੂੰ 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 ਹਾਂ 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 ਉਸ ਹਾਂ ਕੰਪਨਸੇਟ ਕਰਦੇ ਨੇ, ਕਰਦੇ ਆ। ਹਾਂ ਹੂੰ ਹੂੰ ਹੂੰ
ਕਿਉਂਕਿ ਇੱਕ ਰੁੱਖ ਜਿਹੜੇ ਨੇ, ਇਹਨਾਂ ਦਾ ਇੱਕ ਹੋਰ ਫਾਇਦਾ, ਇਹ ਜਿਹੜਾ ਕਾਰਬਨ ਜਾਂ ਜਦੋਂ ਸੜਕ ਤੇ ਸਾਡੇ ਵਹੀਕਲ ਚੱਲਦੇ ਨੇ, ਉਹਨਾਂ ਦੇ ਜਿਹੜੇ ਐਗਜ਼ੌਸਟ ਦੇ ਵਿੱਚੋਂ ਜਿਹੜੇ ਐਮਿਸ਼ਨਸ ਨਿਕਲਦੇ ਨੇ, ਉਹ ਜੀ ਬੜੇ ਹੈਵੀ ਮੈਟਲਸ ਹੁੰਦੀਆਂ ਨੇ, ਟੌਕਸਿਕ ਹੁੰਦੇ ਨੇ।
ਹੂੰ ਹੂੰ ਗਰਮੀ ਹੂੰ ਹੂੰ ਹੂੰ
ਸਾਡੇ ਜੇ ਉਹ ਰੁੱਖ ਲੱਗੇ ਹੋਣਗੇ ਢਾਈ ਤਿੰਨ ਸੌ ਮੀਟਰ ਤੱਕ, ਉੱਥੇ ਖੇਤੀ ਨਹੀਂ ਹੋਏਗੀ, ਤਾਂ ਇਹਨਾਂ ਦੀ ਜਿਹੜੀ ਮਾਤਰਾ ਹੈ ਉੱਥੇ ਜੇ ਆਪਾਂ ਰਵਾਇਤੀ ਫਸਲਾਂ ਬੀਜਾਂਗੇ ਤਾਂ ਉਹਨਾਂ ਦੇ ਵਿੱਚ ਉਹ ਕੰਟੈਂਟ ਆ ਜਾਂਦਾ।
ਹੂੰ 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 ਅੱਛਾ, ਜਿਹੜੀ ਆਪਾਂ ਇਹ ਹੈ ਵੀ ਜਿਹੜਾ ਸੋਸ਼ਲ ਪੋਲੀਟੀਕਲ ਕੌਨਸ਼ੀਅਸਨੈਸ ਦਾ ਹਿੱਸਾ ਬਣੇ ਸਾਡੇ, ਹੁਣ ਸਾਡੇ ਕਰੰਟ ਚੋਣ ਚੱਲ ਰਹੀ ਆ, ਇਸ ਚੋਣ ਦੇ ਵਿੱਚ ਮੈਨੂੰ ਨਹੀਂ ਲੱਗਦਾ ਵੀ ਇਹ ਕਿਤੇ ਕਿਸੇ ਸਟੇਟ ਨੇ ਬਹੁਤ ਕੇਂਦਰੀ ਲੈਵਲ 'ਤੇ ਐਨਵਾਇਰਮੈਂਟ ਦਾ ਮੁੱਦਾ, ਸੈਂਟਰਲ ਜਿਹੜੀਆਂ ਪਾਰਟੀਆਂ ਨੇ ਉਹਨਾਂ ਨੇ ਵੀ ਜਾਂ ਸਟੇਟ ਲੈਵਲ ਦੀਆਂ ਪਾਰਟੀਆਂ ਨੇ ਵੀ ਹੋਰ ਹੋਰ ਮਸਲੇ 'ਤੇ ਹੈਗੇ ਆ।
ਹਾਂਜੀ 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 ਹਾਂਜੀ
ਤੇ ਪੰਜਾਬ ਦੇ ਵਿੱਚ ਬਾਬਾ ਸੀਚੇਵਾਲ ਨੇ ਤੇ ਆਪਣੀ ਲੀਡਰਸ਼ਿਪ ਨੂੰ ਇੱਕ ਡਾਕੂਮੈਂਟ ਦਿੱਤਾ ਹੈਗਾ ਵੀ ਇਹਨੂੰ ਚੋਣ ਮੁੱਦਾ ਬਣਾਇਆ ਜਾਵੇ, ਵੋਟਿੰਗ ਦਾ ਆਧਾਰ ਬਣਾਇਆ ਜਾਵੇ ਮਤਲਬ ਮਸਲੇ ਨੂੰ।
ਹਾਂਜੀ ਹਾਂਜੀ ਹਾਂਜੀ
ਤੇ ਮੇਰਾ ਖਿਆਲ ਆ ਵੀ ਚੋਣ ਮੁੱਦਾ ਵੀ ਜਿਹੜੇ ਤੇ ਪ੍ਰੈਸ਼ਰ ਗਰੁੱਪ ਨੇ ਉਹਨਾਂ ਨੂੰ ਵੀ ਐਨਵਾਇਰਮੈਂਟ ਦੇ ਸੰਬੰਧ 'ਚ ਜਾਂ ਸੋਸ਼ਲ ਗਰੁੱਪ ਨੇ ਉਹਨਾਂ ਨੂੰ ਵੀ ਇਹ ਇੱਕ ਮੁੱਦਾ ਬਣਾਉਣਾ ਚਾਹੀਦਾ, ਮੀਡੀਆ ਨੂੰ ਖਾਸ ਕਰਕੇ ਇਹਦੇ 'ਤੇ ਜ਼ੋਰ ਦੇਣਾ ਚਾਹੀਦਾ।
ਬਿਲਕੁਲ ਹਾਂਜੀ।
ਤੇ ਇਹਦੇ ਨਾਲ ਆਪਾਂ ਹੋਰ ਕੀ ਐਫਰਟਸ ਭਲਾ ਆਪਾਂ ਕਰ ਸਕਦੇ?
ਨਹੀਂ, ਦੇਖੋ ਦੇਖੋ ਸਾਡੀਆਂ ਜਿਹੜੀਆਂ ਰਾਜਨੀਤਿਕ ਧਿਰਾਂ ਨੇ,
ਹੂੰ
ਕਿਉਂਕਿ ਸਾਡੀ ਰਾਜਨੀਤੀ ਹੀ ਜਿਹੜੀ ਆ ਉਹ ਲੋਕਾਂ ਦੀ ਜੀਵਨ ਪੱਧਰ ਦੀ ਡਾਇਰੈਕਸ਼ਨ ਤੈਅ ਕਰਦੀ ਆ।
ਆਖਰ ਨੂੰ ਡਿਸੀਜਨ ਮੇਕਿੰਗ ਤੇ ਉੱਥੇ।
ਬਿਲਕੁਲ, ਜਿਹੜੇ ਆ ਉਹ ਪੋਲੀਟੀਕਲ ਐਸਟੈਬਲਿਸ਼ਮੈਂਟਸ ਹੀ ਹੁੰਦੀਆਂ ਨੇ।
ਹੂੰ
ਸੋ ਸੋ ਪੰਜਾਬ ਦੇ ਪਾਣੀ ਜ਼ਹਿਰੀਲੇ ਵੀ ਹੋਏ ਨੇ ਤੇ ਪੰਜਾਬ ਦੇ ਪਾਣੀ ਡੂੰਘੇ ਵੀ ਹੋਏ ਨੇ।
ਹੂੰ ਹੂੰ ਹੂੰ
ਇਸ ਤੋਂ ਇਲਾਵਾ ਸਾਡਾ ਕਿਉਂਕਿ ਖੇਤੀ ਬੇਸਡ ਢਾਂਚਾ ਹੋਣ ਕਰਕੇ ਬਹੁਤ ਵੱਡ ਮੈਸਿਵ ਸਕੇਲ ਤੇ ਆਪਾਂ ਕਹਿ ਸਕਦੇ ਹਾਂ ਕਿ ਸਾਡੀ ਪੈਸਟੀਸਾਈਡ ਵੀ ਸਪਰੇਅ ਹੁੰਦੀਆਂ ਨੇ, ਜਿਹਦੇ ਕਰਕੇ ਸਾਡੀ ਧਰਤੀ ਵੀ ਜ਼ਹਿਰੀਲੀ ਹੋਈ ਆ, ਸਾਡਾ ਹਵਾ ਵੀ ਜ਼ਹਿਰੀਲੀ ਹੋਈ ਆ।
ਹੂੰ ਹਾਂ, ਰੈਜ਼ੀਡਿਊ ਬਰਨਿੰਗ ਵੀ ਹੁੰਦੀ ਆ।
ਹਾਂਜੀ ਹਾਂਜੀ ਤੇ ਹਾਂ, ਉਹ ਵੀ ਹਰ ਸਾਲ ਆਪਾਂ ਜਿਹੜੀ ਅੱਗਾਂ ਲੱਗਦੀਆਂ ਖੇਤਾਂ ਦੇ ਵਿੱਚ।
ਹਾਂ।
ਅੱਛਾ, ਹੁਣ ਤੁਸੀਂ ਸੰਤ ਸੀਚੇਵਾਲ ਹੋਰਾਂ ਦੀ ਗੱਲ ਕੀਤੀ, ਉਹਨਾਂ ਨੇ ਦੁਨੀਆ ਭਰ ਦੇ ਵਿੱਚ ਇੱਕ ਇੱਕ ਐਗਜ਼ਾਮਪਲ ਸੈੱਟ ਕੀਤੀ
ਹੂੰ ਹੂੰ
ਆਪਣੀ ਜਿਹੜੀ ਕਾਲੀ ਬੇਈਂ ਸੀ ਉਹਨੂੰ ਰਿਵਾਈਵ ਕਰਕੇ, ਔਰ ਬਹੁਤ ਵੱਡਾ ਪੰਜਾਬ ਲਈ ਉਹਨਾਂ ਨੇ ਇੱਕ ਨਾਮਨਾ ਖੱਟਿਆ।
ਹੂੰ ਹੂੰ ਹਾਂ ਬਿਲਕੁਲ।
ਸੋ ਜੇ ਇੱਕ ਬੰਦਾ ਏਡੇ ਵੱਡੇ ਪੱਧਰ ਤੇ ਤਬਦੀਲੀ ਲਿਆ ਸਕਦਾ, ਜੇ ਸਾਡੀਆਂ ਰਾਜਨੀਤਿਕ ਧਿਰਾਂ ਤੇ ਲੋਕ ਜੁੜ ਕੇ ਸਾਡੇ ਜਿਹੜੇ ਭਖਦੇ ਮਸਲੇ ਨੇ ਵਾਤਾਵਰਨ ਨਾਲ ਸੰਬੰਧਿਤ, ਜਿਹਦੇ ਤੇ ਸਾਡੀਆਂ ਆਉਣ ਵਾਲੀਆਂ ਪੁਸ਼ਤਾਂ ਦੀ ਸਿਹਤ ਮੁਨੱਸਰ ਆ,
ਹੂੰ ਹਾਂ ਹੂੰ ਹਾਂ ਹੂੰ
ਉਹ ਉਹਨਾਂ ਦੇ ਮੈਨੀਫੈਸਟੋ ਦਾ ਹਿੱਸਾ ਹੋਣਾ ਚਾਹੀਦਾ।
ਹੂੰ
ਉਹਨਾਂ ਦਾ ਇੱਕ ਵਿਜ਼ਨ ਲੋਕਾਂ ਨੂੰ ਦਿੱਤਾ ਜਾਣਾ ਚਾਹੀਦਾ ਹੈ ਸਾਰੇ ਰਾਜਨੀਤਿਕ ਧਿਰਾਂ ਵੱਲੋਂ ਕਿ ਉਹ ਇਸ ਪਾਸੇ ਨੂੰ ਕਿੰਨਾ ਕੁ ਤੁਰਨਗੇ ਤੇ ਕਿਵੇਂ ਤੁਰਨਗੇ।
ਹੂੰ ਸਮਾਜ ਨੂੰ, ਪੂਰੀ ਸੁਸਾਇਟੀ ਨੂੰ ਜਿਹੜਾ ਰਾਜਨੀਤਿਕ ਜਾਂ ਜਿਹੜੇ ਮਸਲੇ ਨੇ ਉਹਨਾਂ ਦੇ ਜਦੋਂ ਉਹਨਾਂ ਨੂੰ ਹੱਲ ਕਰਨਾ, ਉਹਨਾਂ 'ਤੇ ਕੰਪੇਨਸ ਚਲਾਉਣੀਆਂ ਨੇ, ਉਹਨਾਂ 'ਤੇ ਕੋਈ ਫਿਜ਼ੀਕਲੀ ਐਕਟ ਕਰਨਾ, ਉਹ ਸਮਾਜ ਨੂੰ ਹਿੱਸੇ ਉਹਨੂੰ ਨਾਲ ਸ਼ਾਮਲ ਕਰਨਾ ਚਾਹੀਦਾ, ਉਹਨੂੰ ਸੱਦੇ ਦੇਣੇ ਚਾਹੀਦੇ, ਕਾਲਸ ਦੇਣੀਆਂ ਚਾਹੀਦੀਆਂ।
ਹਾਂ, ਬਿਲਕੁਲ, ਹਾਂਜੀ ਹਾਂਜੀ। ਨਹੀਂ, ਬਿਲਕੁਲ, ਇਹ ਇਹ ਭਖਦੇ ਮਸਲੇ ਨੇ ਸਾਡੇ, ਪਰ ਇਗਨੋਰ ਕੀਤੇ ਹੋਏ ਨੇ।
ਹੂੰ ਮੇਰਾ ਖਿਆਲ ਹੈ ਵੀ ਅਜੇ ਵੀ ਨਹੀਂ, ਸਾਡੇ ਵੀ ਨਹੀਂ ਇਹ ਮਸਲਾ ਸਾਡੀ ਚੋਣ ਹੈ ਮੁਹਿੰਮ ਦਾ ਹਿੱਸਾ ਵੀ ਨਹੀਂ।
ਇਹ ਤੇ ਇਹ ਤੇ ਨਹੀਂ ਅੱਜ ਕਿਤੇ ਬਣਿਆ ਹੀ ਨਹੀਂ ਸਾਡੇ ਅਜੇ ਤੱਕ।
ਹੂੰ
ਸਾਡੀ ਆਮ ਜਿਹੜੀ ਮਾਨਸਿਕਤਾ ਹੈ ਉਹਦੀ ਕੌਨਸ਼ੀਅਸਨੈਸ ਦਾ ਹਿੱਸਾ ਨਹੀਂ ਬਣਿਆ।
ਹੂੰ ਹੂੰ ਹੂੰ
ਸੋ ਜਦੋਂ ਇਹ ਲੋਕਾਂ ਦੀ ਕੌਨਸ਼ੀਅਸਨੈਸ ਦਾ, ਉਹਨਾਂ ਦੀ ਚੇਤਨਾ ਦਾ ਹਿੱਸਾ ਬਣ ਜਾਏਗਾ, ਤਾਂ ਫਿਰ ਲੋਕ ਖਿਲਾਰ ਕੇ ਜੋ ਰਾਜਨੀਤੀ ਜਿਹੜੇ ਨਾਲ ਸੰਬੰਧਿਤ ਲੋਕ ਨੇ, ਉਹਨਾਂ ਨੂੰ ਜਦੋਂ ਇਸ ਮੁੱਦੇ ਤੇ ਸਵਾਲ ਪੁੱਛਿਆ ਕਰਨਗੇ, ਜਾਂ ਉਹਨਾਂ ਨੂੰ ਜਿਵੇਂ ਹੁਣ ਕਿਸਾਨੀ ਮੁੱਦੇ ਤੇ ਕਿਸਾਨ ਘੇਰ ਕੇ ਕੁਐਸਚਨ ਕਰਦੇ ਆ, ਸੋ ਜਦੋਂ ਅਸੀਂ ਇਹਨਾਂ ਮੁੱਦਿਆਂ ਦੇ ਸਵਾਲ ਪਬਲਿਕ ਪੁੱਛਣ ਲੱਗ ਪਈ ਤੇ ਫਿਰ ਉਸ ਦਿਨ ਮੇਰੇ ਖਿਆਲ ਦੇ ਵਿੱਚ ਵੀ ਇਹ ਤਬਦੀਲੀ ਆਉਣੀ ਸ਼ੁਰੂ ਹੋ ਜਾਏਗੀ।
ਹੂੰ ਹੂੰ ਹਾਂ ਕੁਐਸਚਨ ਹਾਂ ਹਾਂ ਇਹ ਵੀ ਮਸਲਾ। ਸੋ ਮੇਰਾ ਖਿਆਲ ਆ ਵੀ ਅੱਜ ਤੇ ਇੰਨਾ ਕਾਫੀ ਹੈ, ਅਸੀਂ ਇਸ ਵੀਡੀਓ ਨੂੰ ਇੱਥੇ ਐਂਡ ਕਰਦੇ ਹਾਂ। ਸੋ ਤੁਹਾਡਾ ਸਾਰਿਆਂ ਦਾ ਧੰਨਵਾਦ, ਸਾਰਿਆਂ ਨੂੰ ਸਤਿ ਸ੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ,
ਅਤੇ ਵੀਡੀਓ ਨੂੰ ਚੰਗੀ ਲੱਗੇ ਤੇ ਇਹਨੂੰ ਅੱਗੇ ਸਾਂਝੀ ਵੀ ਕਰਨਾ, ਕੋਈ ਹੋਰ ਜੋ ਆਪਣੇ ਪਾਠਕ ਉਹਨਾਂ ਨੂੰ ਸੁਣਾਉਣਾ, ਆਪ ਸੁਣਨਾ। ਸੋ ਤੁਹਾਡਾ ਸਾਰਿਆਂ ਦਾ ਧੰਨਵਾਦ।
ਧੰਨਵਾਦ।